ਜਿਹੜੀ ਸਰਕਾਰ ਦਿੱਲੀਓਂ ਚੱਲਦੀ ਆ, ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਲੋਕਾਂ ਨੇ ਦੇਖ ਲਿਆ, ਪਹਿਲਾਂ ਜਿਹੜੇ ਉਹਨਾਂ ਨੇ ਝੂਠ ਮਾਰੇ ਸੀ, ਝੂਠਾਂ ਤੇ ਯਕੀਨ ਕੀਤਾ, ਪਰ ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਗਿਆ। ਹੁਣ ਲੋਕ ਫਿਰ Shiromani Akali Dal ਵਾਲੇ ਪਾਸੇ ਮੁੜੇ ਆ। ਵੱਡੀ ਗਿਣਤੀ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਆ।
ਅਸੀਂ ਇੰਨੀ ਆਸ ਨਹੀਂ ਸੀ ਰੱਖਦੇ ਜਿੰਨਾ ਸਾਨੂੰ ਸਹਿਯੋਗ ਮਿਲਿਆ।
ਮੁੱਖ ਮੰਤਰੀ ਪੰਜਾਬ ਇਹ ਕਹਿੰਦੇ ਆ ਕਿ ਇਹ ਤਾਂ ਅਸਲ ਵਿੱਚ ਇਹਨਾਂ ਦੀ ਪਰਿਵਾਰ ਬਚਾਉਣ ਵਾਸਤੇ ਯਾਤਰਾ ਕੱਢੀ ਜਾ ਰਹੀ ਹੈ, ਕੁਰਸੀ ਬਚਾਉਣ ਵਾਸਤੇ ਯਾਤਰਾ ਕੱਢੀ ਜਾ ਰਹੀ ਹੈ।
ਮੁੱਖ ਮੰਤਰੀ ਦਾ ਕੀ ਕੀ ਬੋਲਦਾ ਤੁਹਾਨੂੰ ਪਤਾ ਹੀ ਹੈ, ਵਿਧਾਨ ਸਭਾ ਦੇ ਵਿੱਚ ਮਰਿਆਦਾ ਦਾ ਘਾਣ ਕਰਕੇ ਰੱਖਤਾ ਮੁੱਖ ਮੰਤਰੀ ਨੇ।
ਵੀਆਈਪੀ ਕਲਚਰ ਖਤਮ ਕਰਾਂਗੇ, ਸਾਰਾ ਸਾਰਾ ਟੱਬਰ, ਮਾਤਾ ਜੀ ਅੱਡ, ਭੈਣ ਜੀ ਅੱਡ, ਮਿਸਿਜ ਉਹਨਾਂ ਦੀ ਅੱਡ, ਮੁੱਖ ਮੰਤਰੀ ਸਾਹਿਬ ਦੀ 2-200 ਗਨਮੈਨ ਲਈ ਫਿਰਦੇ ਆ।
Shiromani Akali Dal ਦੀ Punjab Bachao Yatra ਜ਼ਿਲ੍ਹਾ Faridkot ਦੇ ਵਿੱਚ ਕੱਲ ਪਹੁੰਚੀ ਸੀ, ਤਾਂ ਅੱਜ ਦੂਜਾ ਪੜਾਅ ਸ਼ੁਰੂ ਹੋਣ ਜਾ ਰਿਹਾ ਹੈ ਕੋਟਕਪੂਰਾ ਹਲਕੇ ਦਾ। ਤਾਂ Shiromani Akali Dal ਦੇ Faridkot ਤੋਂ ਜ਼ਿਲ੍ਹਾ ਪ੍ਰਧਾਨ ਸ਼ੇਰ ਸਿੰਘ ਮੰਡ ਸਾਡੇ ਨਾਲ ਗੱਲਬਾਤ ਕਰਦੇ ਆ। ਮੰਡ ਸਾਹਿਬ, ਕਿਸ ਤਰੀਕੇ ਦਾ ਜਿਹੜਾ ਮਾਹੌਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਸਰਕਾਰ ਦਿੱਲੀਓਂ ਚੱਲਦੀ ਆ, ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਸੋ ਹੁਣ ਲੋਕਾਂ ਨੇ ਆ ਭੰਡਾਂ ਦੀ ਸਰਕਾਰ ਦੇਖੀ ਆ ਤੇ ਕੇਵਲ ਕੱਲੇ ਲਾਰੇ ਤੇ ਝੂਠ, ਤੇ ਲੋਕ ਤੰਗ ਆ ਗਏ ਆ। ਤੁਸੀਂ ਇਕੱਠ ਦੇਖੋ, ਕੱਲ ਦਾ ਇਕੱਠ ਦੇਖੋ, ਅੱਜ ਦਾ ਇਕੱਠ ਦੇਖੋ, ਲੋਕ ਇਹਨਾਂ ਤੋਂ ਤੰਗ ਆਏ ਵੇ ਆ। ਤੇ ਜੋ Shiromani Akali Dal ਖੇਤਰੀ ਪਾਰਟੀ ਆ, ਤੇ ਇਹਨੇ ਕੇਵਲ ਤੇ ਕੇਵਲ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ। ਜੇ ਕੋਈ ਪੰਜਾਬ ਦੀਆਂ ਮੰਗਾਂ ਤਾਂ ਉਹਨਾਂ ਦੇ ਵੀ ਪਹਿਰਾ Shiromani Akali Dal ਨੇ ਦਿੱਤਾ। ਸੋ ਲੋਕਾਂ ਨੇ ਦੇਖ ਲਿਆ, ਪਹਿਲਾਂ ਜਿਹੜੇ ਉਹਨਾਂ ਨੇ ਝੂਠ ਮਾਰੇ ਸੀ, ਝੂਠਾਂ ਤੇ ਯਕੀਨ ਕੀਤਾ, ਪਰ ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਗਿਆ। ਹੁਣ ਲੋਕ ਫਿਰ Shiromani Akali Dal ਵਾਲੇ ਪਾਸੇ ਮੁੜੇ ਆ। ਵੱਡੀ ਗਿਣਤੀ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਆ। ਬਾਦਲ ਸਾਹਿਬ ਆ ਰਹੇ ਆ ਜੋ Punjab Bachao Yatra. ਸੋ ਲੋਕਾਂ ਦਾ ਪੂਰਾ ਸਹਿਯੋਗ ਹੈ, ਐਤਕੀ ਜਿਹੜੀ ਆਉਣ ਵਾਲੀ ਸਰਕਾਰ ਹੈ Shiromani Akali Dal ਦੀ ਬਣੂਗੀ। ਵਾਹਿਗੁਰੂ।
ਮਨਤਾਰ ਸਿੰਘ ਬਰਾੜ ਸਾਡੇ ਨਾਲ ਹੈ। ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਕੱਠ? ਕਹਿੰਦੇ ਆ ਕਿ ਜਿੰਨਾ ਕੁ ਲੋਕਾਂ ਨੂੰ ਕਿਹਾ ਸੀ ਉਦੋਂ ਦੁੱਗਣੇ ਪਹੁੰਚੇ ਆ, ਵਾਕਈ ਸਹੀ ਗੱਲ ਹੈ?
ਦੇਖੋ ਜੀ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਮੈਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਤੇ ਸ਼ਹਿਰ ਦੇ ਹਰੇਕ ਵਾਰਡ ਦੇ ਵਿੱਚ ਹੀ ਨਹੀਂ ਗਿਆ, ਇੱਕ ਵਾਰਡ ਦੇ ਵਿੱਚ ਤਿੰਨ ਤਿੰਨ ਥਾਵਾਂ ਦੇ ਉੱਤੇ ਜਾ ਕੇ ਸਾਰੀ ਗੱਲ ਦੱਸ ਕੇ ਆਇਆ ਪਾਰਟੀ ਦੀ ਤੇ ਪਾਰਟੀ ਦਾ ਪ੍ਰੋਗਰਾਮ ਦੱਸ ਕੇ ਆਇਆ। ਤੇ ਮੇਰੇ ਨਾਲ ਸਾਡੇ ਸਾਰੇ ਸਾਥੀ ਸਾਹਿਬਾਨ ਨਾਲ ਸੀਗੇ, ਸਾਡੇ ਮੰਡ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਹੈ, SGPC member ਹੈ ਪ੍ਰਤਾਪ ਸਿੰਘ ਜੀ ਨੰਗਲ, ਬਾਕੀ ਸਾਰੇ ਸੀਨੀਅਰ, ਸੁਰਿੰਦਰ ਸਿੰਘ ਜੀ Sarpanch ਹੈਗੇ ਆ ਸਿੱਖਾਂ ਵਾਲੇ ਦੇ, ਸਾਡੇ PAC member ਹੈ ਇਹੀ, ਔਰ ਹੋਰ ਵੀ ਸੀਨੀਅਰ ਲੀਡਰਸ਼ਿਪ ਸਾਰੀ ਮੇਰੇ ਨਾਲ ਗਈ ਸੀ।
ਅਸੀਂ ਇੰਨੀ ਆਸ ਨਹੀਂ ਸੀ ਰੱਖਦੇ ਜਿੰਨਾ ਸਾਨੂੰ ਸਹਿਯੋਗ ਮਿਲਿਆ। ਔਰ ਅੱਜ ਸਾਡੇ ਚਾਰ ਪੜਾਅ ਵੱਡੇ ਜਿਹੜੇ ਹੈਗੇ ਆ। ਇੱਥੇ ਸਾਡਾ ਸਰਕਲ ਢੁੱਡੀ ਹੈ, ਇੱਥੇ ਸਾਡੇ ਲਗਭਗ 350 ਦੇ ਕਰੀਬ ਟਰੈਕਟਰ ਹੈਗੇ ਆ, 350 ਤੋਂ 375 ਦੇ ਕਰੀਬ। ਔਰ ਟਰੈਕਟਰ ਤੇ ਇੱਕ ਇੱਕ ਬੰਦਾ ਨਹੀਂ, ਇੱਕ ਟਰੈਕਟਰ ਤੇ ਤਿੰਨ ਤਿੰਨ ਬੰਦੇ, ਤੇ 600 ਦੇ ਕਰੀਬ ਸਾਡੇ ਮੋਟਰਸਾਈਕਲ ਹੈਗੇ ਆ। ਇਹ ਤੋਂ ਅਗਲਾ ਪੜਾਅ ਸਾਡਾ ਹੈਗਾ ਸ਼ਾਹੀ ਹਵੇਲੀ, ਉੱਥੇ ਸਾਡੇ 300 ਟਰੈਕਟਰ ਤੇ 350 ਮੋਟਰਸਾਈਕਲ ਹੈ। ਉਦੋਂ ਅਗਲਾ ਉਹ ਹੈਗਾ ਸਾਡਾ ਢੀਮਾ ਵਾਲੀ ਸਰਕਲ। ਉਦੋਂ ਬਾਅਦ ਹੈ ਸਾਡਾ ਕੋਟਕਪੂਰਾ ਦਿਹਾਤੀ ਸਰਕਲ, ਉਹ ਸੰਧਵਾਂ ਪਿੰਡ ਰੱਖਿਆ ਵਾ, ਉੱਥੇ ਸਾਡੇ 400 ਟਰੈਕਟਰ ਹੈ ਤੇ 550 ਮੋਟਰਸਾਈਕਲ ਹੈ। ਉਦੋਂ ਅਗਲਾ ਪੜਾਅ ਜਿਹੜਾ ਉਹ ਅਸੀਂ ਰੱਖਿਆ ਵਾ ਕੋਟਕਪੂਰਾ, ਜਦੋਂ ਪੁਲ ਉਤਰਦੇ ਆ ਇੱਧਰੋਂ ਜਾਂਦੇ ਆ Faridkot ਤੋਂ, ਉਹਦੇ ਨਾਲ ਖੱਬੇ ਹੱਥ ਉੱਥੇ ਸ਼ਹਿਰ ਸ਼ਹਿਰ ਦੇ ਹੈਗੇ ਮੋਟਰਸਾਈਕਲ ਤੇ ਸਕੂਟਰ, ਉਹ ਕੋਈ 900 ਦੇ ਕਰੀਬ ਹੈ, ਤੇ ਕਿਸੇ ਦੇ ਤਿੰਨ ਜਣੇ, ਕਿਸੇ ਦੇ ਦੋ ਜਣੇ ਹੈ, ਤੇ ਬਹੁਤ ਵੱਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਬਾਕੀ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗੂਗਾ ਜੀ, ਇਹ ਜਿਵੇਂ ਮਤਲਬ ਇੱਕੋ ਦਮ ਹੀ ਬਦਲ ਆ ਗਿਆ ਹੁੰਦਾ, ਐ ਮਹਿਸੂਸ ਹੋ ਰਿਹਾ।
ਬਰਾੜ ਸਾਹਿਬ, ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਤੁਸੀਂ ਨਾਮ ਰੱਖਿਆ, ਉਹ ਨਾਮ ਸੁਣ ਕੇ ਹਾਸਾ ਆਉਂਦਾ ਹੈ। ਇਹ ਪੰਜਾਬ ਜਿਹੜਾ Shiromani Akali Dal ਬਚਾਉਣਾ ਕਿਹਤੋਂ ਚਾਹੁੰਦੀ ਹੈ, ਜਿਨ੍ਹਾਂ ਨੇ ਖੁਦ ਖਰਾਬ ਕੀਤਾ?
ਗੱਲ ਇਹ ਹੈ ਜੀ, ਇਹ ਤਾਂ ਤਵਾ ਲਾਉਣ ਦੀ ਗੱਲ ਹੈਗੀ ਹੈ। ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ, ਕਿਹਦੇ ਵੇਲੇ ਹੋਈ? ਸੜਕਾਂ ਬਣੀਆਂ, ਖਾਲੇ ਬਣੇ, ਕੱਸੀਆਂ ਬਣੀਆਂ, ਪਿੰਡਾਂ ਨੂੰ ਡਿਵੈਲਪਮੈਂਟ ਦੇ ਪੈਸੇ ਆਏ, ਕਰੋੜ ਕਰੋੜ 2-2 ਕਰੋੜ ਰੁਪਈਆ ਅਸੀਂ ਪਿੰਡਾਂ ਨੂੰ ਡਿਵੈਲਪਮੈਂਟ ਦੇ ਪੈਸੇ ਦਿੱਤੇ ਆ। ਔਰ ਇਹ ਜਿਹੜੀ ਪਿੱਛੇ ਕਾਂਗਰਸ ਸਰਕਾਰ ਆ ਗਈ, ਇਹਨਾਂ ਨੇ ਤਾਂ ਰੁਪਈਆ ਨਹੀਂ ਦਿੱਤਾ। ਇਹਨਾਂ ਨੇ ਤਾਂ ਸੈਂਟਰ ਗਵਰਨਮੈਂਟ ਦੇ ਮਨਰੇਗਾ ਦੇ ਪੈਸੇ ਲਾਏ ਆ ਪਿੰਡਾਂ ਦੇ ਵਿੱਚ, ਇੰਟਰਲੋਕ ਦੇ ਲਾਏ ਆ, ਮਨਰੇਗਾ ਦੇ ਪੈਸੇ ਸੀਗੇ ਉਹ, ਜਾਂ ਜੋ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਉਹ ਲਾਏ ਆ। ਆਹ ਜਿਹੜੀ ਨਵੀਂ ਸਰਕਾਰ ਹੈ, ਇਹ ਤਾਂ ਸਾਡੇ ਬਣਾਏ ਜਿਹੜੇ ਸਾਡੀਆਂ ਬਣਾਈਆਂ ਸੀਗੀਆਂ ਆਪਣੀਆਂ ਲੈਬਸ ਬਣਾਈਆਂ ਸੀਗੀਆਂ ਜਾਂ ਡਿਸਪੈਂਸਰੀਆਂ ਬਣਾਈਆਂ ਸੀਗੀਆਂ, ਉਹਨਾਂ ਦੇ ਉੱਤੇ ਇਹਨਾਂ ਨੇ ਆਮ ਆਦਮੀ ਕੂਚੀ ਕਰਕੇ ਤੇ ਆਮ ਆਦਮੀ ਪਾਰਟੀ ਦਾ ਪੋਸਟਰ ਲਾਤਾ। ਹੋਰ ਇਹਨਾਂ ਨੇ ਕੀਤਾ ਕੀ ਹੈ? ਸਾਡੇ ਵੇਲੇ 50 ਕਰੋੜ ਰੁਪਏ ਬਜਟ ਸੀਗਾ, ਜੋ ਐਡ ਦਾ ਬਜਟ ਸੀਗਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦਾ, ਔਰ ਜਦੋਂ ਕੈਪਟਨ ਸਾਹਿਬ ਬਣ ਗਏ ਉਹਨਾਂ ਨੇ 10-15 ਕਰੋੜ ਰੁਪਈਆ ਵਧਾਇਆ, 64-65 ਕਰੋੜ ਤੇ ਜਾ ਵੜਿਆ। ਤੇ ਇਸ ਵਕਤ 750 ਕਰੋੜ ਰੁਪਈਆ, 750 ਕਰੋੜ ਰੁਪਈਆ ਐਡ ਦਾ ਬਜਟ ਹੈ। ਇਹ ਇਕੱਲੀ ਐਡ ਦੇ ਉੱਤੇ ਹੀ ਚੱਲੀ ਜਾਂਦਾ ਕੰਮ, ਐਡ ਦੇ ਉੱਤੇ ਹੀ।
ਮੁੱਖ ਮੰਤਰੀ ਪੰਜਾਬ ਇਹ ਕਹਿੰਦੇ ਆ ਕਿ ਇਹ ਤਾਂ ਅਸਲ ਵਿੱਚ ਇਹਨਾਂ ਦੀ ਪਰਿਵਾਰ ਬਚਾਉਣ ਵਾਸਤੇ ਯਾਤਰਾ ਕੱਢੀ ਜਾ ਰਹੀ ਹੈ, ਕੁਰਸੀ ਬਚਾਉਣ ਵਾਸਤੇ ਯਾਤਰਾ ਕੱਢੀ ਜਾ ਰਹੀ ਹੈ।
ਮੁੱਖ ਮੰਤਰੀ ਦਾ ਕੀ ਕੀ ਬੋਲਦਾ ਤੁਹਾਨੂੰ ਪਤਾ ਹੀ ਹੈ। ਵਿਧਾਨ ਸਭਾ ਦੇ ਵਿੱਚ ਮਰਿਆਦਾ ਦਾ ਘਾਣ ਕਰਕੇ ਰੱਖਤਾ ਮੁੱਖ ਮੰਤਰੀ ਨੇ। ਵਿਰੋਧੀ ਧਿਰ ਵਾਲੇ ਦੇ ਵੈਲ ਦੇ ਵਿੱਚ ਆਉਂਦੇ ਵੇਖਿਆ, ਕਿਤੇ ਸੱਤਾਧਾਰੀ ਧਿਰ ਵੈਲ ਚ ਆਈ ਹੈ ਤੇ ਮੁੱਖ ਮੰਤਰੀ ਦਾ ਉਸ ਨਾਲ ਮਹਿਸੂਸ ਹੋ ਰਿਹਾ ਸੀ ਜਿਵੇਂ ਪ੍ਰਤਾਪ ਬਾਜਵੇ ਦੇ ਲੱਫੜ ਮਾਰਨ ਵਾਸਤੇ ਜਾ ਰਿਹਾ ਹੋਵੇ।
ਕਿਤੇ ਮਾਈਂਡ ਦੇ ਵਿੱਚ Shiromani Akali Dal ਨੇ ਇਹ ਤਾਂ ਨਹੀਂ ਸੋਚਿਆਗਾ ਕਿ 2024 ਦੀਆਂ ਲੋਕ ਸਭਾ ਚੋਣਾਂ ਆ ਗਈਆਂ, ਆਪਦਾ ਸ਼ਕਤੀ ਪ੍ਰਦਰਸ਼ਨ ਵੀ ਕਰੀਏ ਤਾਂ ਬੈਨੀਫਿਟ ਵੀ ਲਈਏ?
ਨਹੀਂ, ਹਰ ਕੋਈ ਪਾਰਟੀ ਹੈ ਜਿਹੜੀ ਆ ਚੋਣਾਂ ਦੇ ਕਰਕੇ ਇਹ ਅਸੀਂ ਆਖੀਏ ਕਿ ਅਸੀਂ ਉਹੀ ਕਰੀ ਜਾਂਦੇ ਆ। ਹਰ ਕੋਈ, ਅਸੀਂ ਤਾਂ ਪਹਿਲਾਂ ਦਾ ਚਲਾਇਆ ਵਾ ਆਪਦਾ ਕੰਮ, ਚੋਣਾਂ ਕਰਕੇ ਵੀ ਚਲਾਇਆ ਵਾ, ਸਾਡਾ ਪਹਿਲਾਂ ਦਾ ਵੀ ਚੱਲਦਾ ਕੰਮ, ਤੇ ਚੋਣਾਂ ਦਾ ਵੀ ਇਹ ਵਿੱਚ ਰੋਲ ਹੈਗਾ।
ਤੁਹਾਡਾ Shiromani Akali Dal ਦਾ ਕਿਸ ਤਰੀਕੇ ਦਾ ਸੋਚ ਹੈ, ਵਿਜ਼ਨ ਹੈ? ਕਿਉਂਕਿ ਮੁੱਖ ਮੰਤਰੀ ਪੰਜਾਬ ਕਹਿੰਦੇ ਆ ਕਿ ਸਾਡੀਆਂ 13-0 ਨਹੀਂ ਆ, 14-0 ਹੋਣਗੀਆਂ, ਨਾਲ ਚੰਡੀਗੜ੍ਹ ਦੀ ਵੀ ਅਸੀਂ ਜਿੱਤਾਂਗੇ 13 ਪੂਰੇ ਪੰਜਾਬ ਦੀਆਂ ਤੇ ਇੱਕ ਚੰਡੀਗੜ੍ਹ ਦੀ। ਤੇ Shiromani Akali Dal ਕੀ ਸੋਚ ਰਹੀ ਹੈ?
ਇਹ ਤਾਂ ਮੁੱਖ ਮੰਤਰੀ ਦੇ ਆਪ ਦੇ ਜ਼ਿਲ੍ਹੇ 'ਚ 3 ਮਹੀਨਿਆਂ ਬਾਅਦ ਕੀ ਹੋ ਗਿਆ ਸੀ ਤੁਹਾਨੂੰ ਪਤਾ ਹੀ ਹੈ। ਉਹ ਤਾਂ ਕਹਿੰਦਾ ਸੀ ਅਸੀਂ ਲੱਖ ਵੋਟ ਤੇ ਜਿੱਤਾਂਗੇ, ਤੇ ਤੁਸੀਂ ਆਪ ਹੀ ਵੇਖ ਲਓ ਵੀ ਉਹਦੇ ਆਪ ਦੇ ਜ਼ਿਲ੍ਹੇ 'ਚ ਕੀ ਹੋ ਗਿਆ ਸੀਗਾ। ਉਹਨੇ ਇਹਨੂੰ ਪੁੱਠਾ ਕਰ ਲਓ ਤੁਸੀਂ, 13-0 ਜਿਹੜਾ ਕਹਿੰਦਾ ਨਾ, ਇਹਨੂੰ ਪੁੱਠਾ ਕਰ ਲਓ। ਇਹ ਸਾਡੇ ਨਹੀਂ ਆਉਣੀਆਂ ਸਾਰੀਆਂ ਜਿਹੜੀਆਂ ਹੈਗੀਆਂ, ਉਹ ਤੋਂ ਵੱਧ ਇੱਕ ਅੱਧੀ ਕਾਂਗਰਸ ਲੈ ਕੇ ਜਾ ਸਕਦੀ ਹੈ।
ਪਰ ਲੋਕਾਂ ਦਾ ਇਸ ਇੰਨਾ ਐਡੀ ਛੇਤੀ ਮੂਡ ਕਿਵੇਂ ਬਦਲ ਗਿਆ? ਕਿਉਂਕਿ ਇੱਥੇ ਤੁਹਾਡੇ ਕੁਝ ਨਾ Sarpanch ਇਹ ਕਹਿ ਰਹੇ ਸੀ ਅਸੀਂ ਪਿੰਡ ਦੇ ਵਿੱਚ 20 ਟਰੈਕਟਰ ਕਹੇ ਸੀ ਤੇ ਲੋਕਾਂ ਨੇ ਆਪ ਆ ਕੇ ਕਿਹਾ ਅਸੀਂ ਲਈ ਆਵਾਂਗੇ, ਉਹ 40 ਆ ਗਏ।
ਮੈਂ ਆਖਿਆ ਜੀ ਕਿ ਮੈਂ ਕੱਲ੍ਹ ਫੋਨ ਕੀਤੇ ਵੀ ਭਾਈ ਆਪਣੇ ਟਰੈਕਟਰ ਘੱਟ ਦੇ ਤਾਂ ਨਹੀਂ, ਤੁਸੀਂ ਇੰਨੇ ਲਿਖਾਏ ਸੀਗੇ। ਉਹ ਕਹਿੰਦੇ ਨੇ ਜੀ ਸਾਡੇ 12 ਵੱਧ ਗਏ, ਅਸੀਂ ਤੁਹਾਨੂੰ 25 ਆਖਿਆ ਸੀ, ਸਾਡੇ 12 ਵੱਧ ਗਏ। ਤੇ ਕੋਈ ਵੀ ਪਿੰਡ ਨਹੀਂ, ਸਿਰਫ ਇੱਕ ਪਿੰਡ ਆ ਸਾਡਾ, ਉੱਥੇ ਸਾਡੇ ਮੇਨ ਵਰਕਰ ਦੀ ਡੈਥ ਹੋ ਗਈ, ਉੱਥੋਂ ਪ੍ਰੋਗਰਾਮ ਸਾਡਾ ਕੈਂਸਲ ਹੋਇਆ ਇਕੱਲਾ, ਉੱਥੋਂ ਨਹੀਂ ਆ ਸਕੇ ਬੰਦੇ, ਲੇਕਿਨ ਉਹਨਾਂ ਨੇ ਮੋਟਰਸਾਈਕਲ ਭੇਜੇ ਆ, ਫਿਰ ਵੀ ਨੌਜਵਾਨ ਯੂਥ ਭੇਜੀ ਆ। ਬਾਕੀ ਹਰ ਇੱਕ ਪਿੰਡ ਦੇ ਵਿੱਚੋਂ ਜਿੰਨੇ ਅਸੀਂ ਆਖਿਆ ਸੀ ਉਦੋਂ ਵੱਧ ਹੀ ਆਏ ਆ। ਤੁਸੀਂ ਹੈਰਾਨ ਹੋਵੋਗੇ, ਕੋਟਕਪੂਰੇ ਸ਼ਹਿਰ ਦੇ ਵਿੱਚ ਐਡਾ ਉਤਸ਼ਾਹ ਕਿ ਕੋਟਕਪੂਰੇ ਸ਼ਹਿਰ ਦੇ ਵਿੱਚੋਂ ਮੇਰਾ ਖਿਆਲ ਹੈ ਕਿ 900 ਤੋਂ ਲੈ ਕੇ 1000 ਦੇ ਵਿੱਚ ਵਿੱਚ ਜਿਹੜੇ ਹੈਗੇ ਆ ਮੋਟਰਸਾਈਕਲ ਹੈਗੇ ਆ ਤੇ ਸਕੂਟਰ ਹੈਗੇ ਆ।
ਪੂਰਾ ਹੌਸਲਾ, ਖੁਸ਼ ਹੋ ਰਹੇ ਹੋ?
ਮੈਂ ਕਿਹਾ ਜੀ ਬੱਲੇ ਬੱਲੇ ਹੈ।
ਤਾਂ ਚਿਹਰਾ ਦੇਖ ਸਕਦੇ ਹੋ ਤੁਸੀਂ, ਮਨਤਾਰ ਸਿੰਘ ਬਰਾੜ ਸਾਬਕਾ ਸੰਸਦੀ ਸਕੱਤਰ ਨੇ, ਤਾਂ ਉਹਨਾਂ ਦੇ ਜਿਹੜਾ ਹਾਸਾ ਬੁੱਲਾਂ ਤੋਂ ਦਿਖਾਈ ਦੇ ਰਿਹਾ ਹੈ ਕਿ ਬਹੁਤ ਵੱਡਾ ਹੌਸਲਾ ਅੱਜ ਉਹਨਾਂ ਨੂੰ ਮਿਲ ਰਿਹਾ ਹੈ। ਬਰਾੜ ਸਾਹਿਬ, ਨੌਜਵਾਨਾਂ ਦੇ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਹੈ?
ਦੇਖੋ ਜੀ, ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਨੌਜਵਾਨਾਂ ਦੇ ਵਿੱਚ। ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਨੇ ਸੁਪਨੇ ਵਿਖਾਏ ਸੀ ਨੌਜਵਾਨਾਂ ਨੂੰ, ਉਦੋਂ ਦੁੱਗਣੀ ਸਪੀਡ ਤੇ ਇਹਨਾਂ ਨੇ ਉਹਨਾਂ ਦੇ ਸੁਪਨੇ ਕੀਤੇ ਚੂਰ ਚੂਰ। ਤੇ ਨੌਜਵਾਨਾਂ ਨੂੰ ਵੀ ਪਤਾ ਹੈ ਕਿ ਗਲਤੀ ਹੋ ਗਈ ਤੇ ਆਪਦੀ ਗਲਤੀ ਸੁਧਾਰਨ ਦਾ ਪੂਰਾ ਪੂਰਾ ਪ੍ਰਣ ਲੈ ਰਹੇ ਆ ਉਹ। ਤੇ ਦਿਲ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਦੀ ਮਾਂ ਪਾਰਟੀ, ਆਪਦੇ ਪੰਜਾਬ ਦੀ ਪਾਰਟੀ ਨੂੰ ਇੰਨਾ ਪਿਆਰ ਮਿਲਦਾ।
ਨੌਜਵਾਨ ਆਪਦੀ ਆਪ ਆ ਰਹੇ ਆ ਕਿ ਕੋਈ ਨਾ ਕੋਈ ਉਹਨਾਂ ਨੂੰ ਤੁਸੀਂ ਆਪਦੇ ਵੱਲੋਂ ਉਹਨਾਂ ਨੂੰ ਕਹਿ ਰਹੇ ਹੋ ਕਿ ਤੁਹਾਨੂੰ ਆਹ ਫਾਇਦਾ ਦੇਵਾਂਗੇ ਤਾਂ ਪਹੁੰਚੋ?
ਨਹੀਂ ਜੀ, ਕੋਈ ਫਾਇਦਾ ਨਹੀਂ। ਦੇਖੋ, ਸਰਕਾਰ 'ਚ ਹੁੰਦੇ ਤਾਂ ਅਸੀਂ ਕੋਈ ਲਾਲਚ ਦੇਣਾ ਸੀਗਾ, ਹੁਣ ਅਸੀਂ ਸੱਤਾ ਤੋਂ ਬਾਹਰ ਬੈਠੇ ਹਾਂ, ਹੁਣ ਤਾਂ ਪਿਆਰ ਹੀ ਹੈ ਲੋਕਾਂ ਦਾ ਜਿਹੜਾ ਨਾਲ ਲੈ ਕੇ ਆ ਰਿਹਾ।
ਕਿੰਨੇ ਕੁ ਜਿਹੜੇ ਟਰੈਕਟਰ, ਮੋਟਰਸਾਈਕਲ, ਕਾਰਾਂ ਅੱਜ ਜਿਹੜੇ ਤੁਹਾਡੇ ਕਾਫਲੇ ਸ਼ੁਰੂਆਤ ਜਿਹੜਾ ਤੌਰ ਤੇ ਆ ਰਹੀ ਹੈ?
ਦੇਖੋ ਜੀ, ਸਾਡੇ ਚਾਰ ਪੜਾਅ ਬਣਾਏ ਹੋਏ ਸੀਗੇ ਕਾਫਲੇ ਦੇ। ਅੱਜ ਪਹਿਲਾ ਪਿੰਡ ਟਹਿਣਾ, ਇੱਕ ਸਰਕਲ ਸਾਡਾ ਇੱਥੇ ਇਕੱਠਾ ਹੋਇਆ, ਦੂਜਾ ਸ਼ੂਗਰ ਮਿਲ ਕੋਲੇ ਹੈ, ਤੀਜਾ ਸਾਡੇ ਪਿੰਡ ਸੰਧਵਾਂ ਤੇ ਚੌਥਾ ਸ਼ਹਿਰ ਵਾਲਿਆਂ ਦਾ। ਜਿਹੜਾ ਟਹਿਣੇ ਆ, ਇੱਥੇ ਤਾਂ ਤਕਰੀਬਨ ਤਕਰੀਬਨ ਸਾਡੇ ਕੋਲੇ 450 500 ਟਰੈਕਟਰ ਹੁਣ ਮੌਕੇ ਤੇ ਹੈਗਾ ਤੇ ਤਕਰੀਬਨ 6 650 ਮੋਟਰਸਾਈਕਲ ਵਾਲਾ ਕਾਫਲਾ ਹੈ। ਇਦੋਂ ਬਾਅਦ ਇਦੋਂ ਕਿ ਥੋੜਾ ਘੱਟ 400 ਦੇ ਕਰੀਬ ਖੜੇ ਸ਼ੂਗਰ ਮਿਲ ਕੋਲੇ ਤੇ 500 ਮੋਟਰਸਾਈਕਲ ਉੱਥੇ ਹੈ। ਉਦੋਂ ਬਾਅਦ ਸਾਡੇ ਪਿੰਡ ਜਿਹੜੇ ਹੈਗੇ ਆ 400 ਦੇ ਕਰੀਬ ਮੋਟਰਸਾਈਕਲ ਉੱਥੇ ਹੈ ਤੇ ਟਰੈਕਟਰ ਵੀ ਉੱਥੇ ਹੈ 400 ਦੇ ਕਰੀਬ। ਤੇ ਸ਼ਹਿਰ ਤੋਂ ਜੋ ਸਾਨੂੰ ਐਤਕੀ ਪਿਆਰ ਮਿਲਿਆ ਤੇ ਆਸ ਹੈ ਕਿ ਜੋ ਉਹਨਾਂ ਨੇ ਬੰਦਿਆਂ ਨੇ ਸਾਰਿਆਂ ਨੂੰ ਸਾਨੂੰ ਦਿੱਤਾ ਹੈ ਕਿ ਭਾਰੀ ਗਿਣਤੀ ਵਿੱਚ ਆਉਣਗੇ ਤੇ 700 ਤੋਂ 800 ਮੋਟਰਸਾਈਕਲ ਸ਼ਹਿਰ ਦੇ ਵਿੱਚੋਂ ਹੋਊਗਾ ਸਾਡਾ ਅੱਜ।
ਜਿਵੇਂ ਕਹਿੰਦੇ ਸੀਗੇ ਗਰਾਊਂਡ ਲੈਵਲ ਤੇ ਜਾ ਵੜੀ ਹੈ Shiromani Akali Dal,
ਬਿਲਕੁਲ ਜੀ, ਦੇਖੋ ਪਹਿਲਾਂ ਵੀ ਗਰਾਊਂਡ ਲੈਵਲ ਤੇ ਸੀਗੇ ਸਾਡੇ ਜਿਹੜੇ ਕੋਈ ਵਿਰੋਧੀ ਸੀਗੇ, ਉਹਨਾਂ ਨੂੰ ਚਲੋ ਚਾਹੇ ਕਾਂਗਰਸ ਹੈ ਚਾਹੇ ਝਾੜੂ ਵਾਲੇ ਹੈ, ਉਹਨਾਂ ਨੂੰ ਸਿਰਫ ਇੱਕ ਬੰਦੇ ਤੋਂ ਡਰ ਲੱਗਦਾ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੋਂ, ਕਿਉਂਕਿ ਉਹ ਕਦੇ ਕਿਸੇ ਨੂੰ ਝੂਠਾ ਲਾਰਾ ਜਾਂ ਝੂਠੀ ਗੱਲ ਨਹੀਂ ਕਰਦੇ। ਜਿਹੜੀ ਗੱਲ ਕਹਿੰਦੇ ਆ ਠੋਕ ਕੇ ਪੂਰੀ ਵੀ ਕਰਕੇ ਦਿਖਾਉਂਦੇ ਆ ਉਹ। ਇਸੇ ਗੱਲ ਦਾ ਉਹਨਾਂ ਨੂੰ ਡਰ ਸੀ ਤੇ ਤਾਂ ਹੀ ਸਾਡੇ ਪਿੱਛੇ ਪੈ ਕੇ ਝੂਠੀਆਂ ਅਫਵਾਹਾਂ, ਝੂਠੇ ਸਾਡੇ ਪ੍ਰਚਾਰ ਕੀਤੇ ਉਹਨਾਂ ਨੇ। ਤੇ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਇੱਕ ਹੀ ਪਾਰਟੀ ਹੈ ਜਿਹੜੇ ਸਹੀ ਹਮਦਰਦੀ ਹੈ ਪੰਜਾਬ ਦੀ ਤੇ ਜਿਹੜੇ ਦਰਦ ਸਮਝਦੀ ਹੈ।
ਨੰਗਲ ਸਾਹਿਬ, ਕਿਵੇਂ ਅੱਜ ਦਾ ਪੂਰਾ ਮਾਹੌਲ ਕਿਸ ਤਰੀਕੇ ਦਾ ਲੱਗਦਾ ਹੈ? ਇਸ ਤੋਂ ਪਹਿਲਾਂ ਤਾਂ ਤੁਹਾਡੀ ਪਾਰਟੀ ਕਹਿੰਦੇ ਸੀਗੇ ਜਮਾਂ ਗਰਾਊਂਡ ਲੈਵਲ ਤੇ ਜਾ ਵੜੀ ਹੈ।
ਬਿਲਕੁਲ ਗਰਾਊਂਡ ਲੈਵਲ ਤੇ ਨਹੀਂ ਗਈ ਜੀ, ਕਹਿਣ ਦੀਆਂ ਗੱਲਾਂ। ਲੋਕਾਂ 'ਚ ਅੱਜ ਬਹੁਤ ਉਤਸ਼ਾਹ, ਤੁਸੀਂ ਦੇਖ ਰਹੇ ਹੋ, ਸਾਡੇ ਕਹਿਣ ਦੀ ਗੱਲ ਨਹੀਂ, ਤੁਹਾਡਾ ਕੈਮਰਾ ਰਿਕਾਰਡ ਕਰ ਰਿਹਾ। ਬੜਾ ਉਤਸ਼ਾਹ, ਲੋਕ ਇੰਨੇ ਅੱਕੇ ਪਏ ਆ ਪੰਜਾਬ ਸਰਕਾਰ ਤੋਂ ਕਿ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਫੋੜਾ ਉਖਣ ਵਾਲਾ ਹੁੰਦਾ ਪਿਆ ਨਾ, ਉਹ ਹਾਲ ਹੋਇਆ ਪਿਆ ਆਪ ਵਾਲਿਆਂ ਦਾ। ਜੋ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਨਾਂ ਤੋਂ ਮੁਕਰਨ ਹੋ ਗਏ ਇਹ। ਕਿਸੇ ਵੀ ਇੱਕ ਵੀ ਵਾਅਦੇ ਤੇ ਇਹਨਾਂ ਨੇ ਲੋਕਾਂ ਨਾਲ ਨੇ ਖਰੇ ਉਤਰੇ ਪੰਜਾਬ ਸਰਕਾਰ।
ਤੁਹਾਡੇ ਜਿਹੜੇ Sarpanch ਕਿਤੇ ਝੂਠ ਝਾੜ ਤਾਂ ਨਹੀਂ ਬੋਲ ਰਹੇ? ਕਹਿੰਦੇ ਵੀ ਅਸੀਂ ਤਾਂ 20 ਟਰੈਕਟਰ ਕਹੇ, ਸਾਡੇ ਪਿੰਡੋਂ 40 ਟਰੈਕਟਰ ਆਉਣ ਵਾਲੇ ਆ।
ਬਿਲਕੁਲ ਨਹੀਂ ਜੀ, ਬਿਲਕੁਲ ਐਵੇਂ ਹੀ ਆ ਜੀ।
ਇੰਨਾ ਕਿਵੇਂ ਫਿਰ, ਜਿਵੇਂ ਉਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਸਾਡਾ ਬਦਲਾਅ ਆ ਗਿਆ, ਫਿਰ ਤੁਹਾਡਾ ਇੰਨਾ ਬਦਲਾਅ ਕਿਵੇਂ ਆ ਗਿਆ?
ਰੋਮਾਣਾ ਸਾਹਿਬ, ਤੁਸੀਂ ਇਹ ਦੱਸੋ ਵੀ ਲੋਕ ਸਿਆਣੇ ਅੱਜ ਕੱਲ੍ਹ ਦੇ, ਆਟਾ ਦਾਲ ਸਕੀਮ ਬਾਦਲ ਸਾਹਿਬ ਦੀ ਚਲਾਈ, ਆਪਦਾ ਉਹਨੂੰ ਬਸ ਇੱਕੋ ਮੂਵਮੈਂਟ ਦੇ ਕੇ ਵੀ ਅਸੀਂ ਘਰ ਘਰ ਵੰਡਦੇ, ਉਹਦੇ ਤੋਂ ਹੋ ਗਿਆ। ਇਹਨਾਂ ਨੇ ਕਿਹੜੇ ਕਿਹੜੇ ਵਾਅਦੇ ਕੀਤੇ ਲੋਕਾਂ ਨਾਲ? VIP culture ਖਤਮ ਕਰਾਂਗੇ, ਸਾਰਾ ਸਾਰਾ ਟੱਬਰ, ਮਾਤਾ ਜੀ ਅੱਡ, ਭੈਣ ਜੀ ਅੱਡ, ਮਿਸਿਜ ਉਹਨਾਂ ਦੀ ਅੱਡ, ਮੁੱਖ ਮੰਤਰੀ ਸਾਹਿਬ ਦੀ, 2-200 ਗਨਮੈਨ ਲਈ ਫਿਰਦੇ ਆ। ਬਾਦਲ ਸਾਹਿਬ ਦੇ ਪਤੀਲੇ ਤੇ ਫੋਟੋ ਵੇਖਿਆ ਤੇ ਕਿਸੇ ਨੇ ਪੰਜਾਬ ਦੇ ਬੰਦੇ ਨੇ? ਇਹਨਾਂ ਨੇ ਝੋਲਿਆਂ ਤੇ ਲਾ ਦਿੱਤੀਆਂ ਜੀ। ਇਹ ਕਿਹੜੇ ਮੂੰਹ ਨਾਲ ਗੱਲ ਕਰਨਗੇ? ਇਹਨਾਂ ਦੀਆਂ ਫੋਟੋ ਆ ਗਈਆਂ ਝੋਲਿਆਂ ਤੇ, ਕਿਹੜੇ ਮੂੰਹ ਨਾਲ ਗੱਲ ਕਰਨਗੇ ਇਹ?
ਤਾਂ ਸੁਣਿਆ ਤੁਸੀਂ ਕਿੱਡਾ ਹੌਸਲਾ ਜਿਹੜਾ Shiromani Akali Dal ਦੇ ਵਰਕਰਾਂ ਦੇ ਵਿੱਚ, ਲੀਡਰਾਂ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਹੜਾ ਇਹ ਵੱਡਾ ਲੋਕਾਂ ਦਾ ਇਕੱਠ ਹੈ, ਹਜੂਮ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਪਹੁੰਚੇ ਨੇ, ਤਾਂ ਉਹਨਾਂ ਤੋਂ ਲੱਗਦਾ ਕਿਤੇ ਨਾ ਕਿਤੇ ਇਹਨਾਂ ਦੇ ਮਨਾਂ ਨੂੰ ਹੌਸਲੇ ਮਿਲ ਰਹੇ ਨੇ, ਕਿਉਂਕਿ ਜੋ Sarpanch ਕਿਤੇ ਨਾ ਕਿਤੇ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਜੇ 20 ਟਰੈਕਟਰ ਕਹੇ ਸੀਗੇ ਤਾਂ 40 ਟਰੈਕਟਰ ਆਪ ਦੀ ਆਪ ਹੈ ਜਿਹੜੇ ਉਹ ਲੋਕ ਲੈ ਕੇ ਆਏ ਨੇ। ਤਾਂ ਉਸ ਨੂੰ ਲੈ ਕੇ ਕਾਫੀ ਹੌਸਲਾ ਜਿਹੜਾ ਦਿਖਦਾ ਪੂਰੇ ਲੋਕਾਂ ਦੇ ਵਿੱਚ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਸਿੱਧੇ ਤੌਰ ਤੇ ਵੱਡੇ ਸਵਾਲ ਵੀ ਇਹਨਾਂ ਤੇ ਖੜੇ ਕੀਤੇ ਜਾ ਰਹੇ ਨੇ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ, ਇਹ ਪਾਰਟੀ ਬਚਾਓ ਯਾਤਰਾ, ਪਰਿਵਾਰ ਬਚਾਓ ਯਾਤਰਾ, ਕੁਰਸੀ ਬਚਾਓ ਯਾਤਰਾ ਇਹਨਾਂ ਦੀ ਚੱਲ ਰਹੀ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਜਿਹੜਾ ਬੈਨੀਫਿਟ ਹੈ ਜਿਹੜਾ ਇਹ ਲੈਣਾ ਚਾਹੁੰਦੇ ਹੈ। ਤਾਂ ਹਰ ਅਪਡੇਟ ਦੇਖਣ ਲਈ ਜੁੜੇ ਰਹੋ D5 channel Punjabi ਦੇ ਨਾਲ। ਗੁਰਜੀਤ ਸਿੰਘ ਰਮਾਨਾ, D5 channel Punjabi, ਪਿੰਡ ਟਹਿਣਾ, ਜ਼ਿਲ੍ਹਾ Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।